ਵਾਸਤੇ? ਕਿੰਨੇ ਦਿਨਾਂ ਵਾਸਤੇ?
ਦਸ ਦਿਨਾਂ।
ਕਹਿੰਦਾ, ਜਿਹੜੇ ਦੁੱਖ ਤੈਂ ਭੋਗਣੇ ਹਨ, ਤੂੰ ਉਹਨਾਂ ਤੋਂ ਨਾ ਡਰੀ। ਹਾਲੇਲੂਇਆ। ਅੱਜ ਤੁਹਾਨੂੰ ਤੇ ਮੈਨੂੰ ਪਰਮੇਸ਼ਰ ਕਹਿ ਰਿਹਾ, ਵੇਖੋ, ਸ਼ੈਤਾਨ ਤੁਹਾਡੇ ਵਿੱਚੋਂ ਕਈਆਂ ਨੂੰ ਕੈਦ ਵਿੱਚ ਪਾ ਸੁੱਟੇਗਾ, ਭਾਈ ਤੁਸੀਂ ਪਰਤਾਏ ਜਾਓ ਅਤੇ ਤੁਹਾਨੂੰ ਦਸਾਂ ਦਿਨਾਂ ਤੱਕ ਬਿਪਤਾ ਹੋਵੇ।
ਹੋਵੇਗੀ।
ਪਰ ਅੱਗੇ ਕੀ ਲਿਖਿਆ?
ਤੂੰ ਮਰਨ ਤੋੜੀ ਵਫਾਦਾਰ ਰਹਿ ਤਾਂ ਮੈਂ ਤੈਨੂੰ ਜੀਵਨ ਦਾ ਮੁਕਟ ਦਿਆਂਗਾ।
ਆਮੀਨ। ਇਹ ਤਾਂ ਕਹਿੰਦਾ ਦਸਾਂ ਦਿਨਾਂ ਦੀ ਗੱਲ ਹੀ ਆ, ਦਸ ਦਿਨ ਹੀ ਤੈਨੂੰ ਬਿਪਤਾ 'ਚ ਪਾਵੇਗਾ, ਪਰ ਤੂੰ ਕਦੋਂ ਤੱਕ ਵਫਾਦਾਰ ਰਹਿਣਾ?
ਮਰਨ।
ਹਾਂਜੀ?
ਮਰਨ।
ਮਰਦੇ ਦਮ ਤੱਕ ਮੇਰਾ ਕੀ ਰਹਿਣਾ ਹੈ?
ਵਫਾਦਾਰ।
ਵਫਾਦਾਰ ਹੋ ਕੇ ਚੱਲਣਾ ਹੈ। ਇਹਨਾਂ ਬਿਪਤਾ ਨੂੰ ਵੇਖ ਕੇ, ਕਹਿੰਦਾ ਨਾ ਦੁੱਖਾਂ ਨੂੰ ਵੇਖ ਕੇ ਕੀ ਨਾ ਕਰੀ, ਨਾ ਘਬਰਾਈ, ਨਾ ਡਰੀ। ਕਹਿੰਦਾ ਮਰਨ ਤੂੰ ਮਰਨ ਤੋੜੀ ਵਫਾਦਾਰ ਰਹਿ ਤਾਂ ਮੈਂ ਤੈਨੂੰ ਜੀਵਨ ਦਾ ਮੁਕਟ।
ਦਿਆਂਗਾ।
ਹਾਲੇਲੂਇਆ।
ਹਾਲੇਲੂਇਆ।
ਕਦੋਂ ਤੱਕ ਮਰ- ਵਫਾਦਾਰ ਰਹਿ?
ਮਰਨ ਤੱਕ।
ਸਿਰਫ ਐਤਵਾਰ ਹੀ ਨਹੀਂ ਕਦੇ ਵਫਾਦਾਰ ਬਣਨਾ, ਹਰ ਜਗ੍ਹਾ ਤੇ ਜਾ ਕੇ ਪ੍ਰਭੂ ਯਿਸੂ ਦੇ ਨਾਂ ਦਾ ਕੀ ਕੱਢਣਾ। ਯਿਸੂ ਮਸੀਹ ਮਰਨ ਤੋਂ ਲਈ ਵਫਾਦਾਰ ਰਿਹਾ ਕਿ ਨਹੀਂ? ਯਿਸੂ ਮਸੀਹ ਨੇ ਦੁੱਖ ਭੋਗਿਆ ਕਿ ਨਹੀਂ? ਪੜ੍ਹੀਏ ਇਬਰਾਨੀਆਂ ਦਾ ਖਤ ਚਾਰ ਅਧਿਆਇ। ਅਸੀਂ ਪ੍ਰਭੂ ਦੇ ਵੱਲ ਵੇਖ ਕੇ ਚੱਲਣਾ। ਪ੍ਰਭੂ ਵੱਲ ਵੇਖ ਕੇ ਚੱਲਾਂਗੇ ਤੇ ਕਦੇ ਵੀ ਸਾਡੀ ਹਾਨੀ ਨਹੀਂ ਹੋਵੇਗੀ। ਕਦੇ ਵੀ ਸ਼ੈਤਾਨ ਸਾਡੇ ਤੇ ਕੀ ਨਹੀਂ ਪਾਵੇਗਾ? ਜਿੱਤ ਨਹੀਂ ਪਾ ਸਕਦਾ। ਸਾਡੀ ਆਉਣ ਵਾਲੀ ਬਰਕਤ, ਸਾਨੂੰ ਸਵਰਗ ਦੇ ਵਿੱਚ ਸਦਾ ਦੇ ਜਾਣ ਦੇ ਲਈ ਉਹ ਰੋਕ ਸਕਦਾ ਨਹੀਂ। ਹਾਲੇਲੂਇਆ। ਕਿਉਂਕਿ ਸਾਡਾ ਪਰਮੇਸ਼ਰ ਸਾਨੂੰ ਜਾਣਨ ਵਾਲਾ ਸਾਡੇ ਕੀ ਆ? ਬੋਲੋ ਸਾਰੇ, ਬੋਲੋ ਸਾਰੇ। ਉਹ ਸਾਡੇ ਅੰਗ ਸੰਗ ਹੈ। ਕਿਉਂਕਿ ਸਾਡੀ ਲੜਾਈ ਕਿਹਦੇ ਨਾਲ ਆ? ਬੋਲੀਏ, ਸ਼ੈਤਾਨ ਦੇ ਨਾਲ ਹੈ। ਸ਼ੈਤਾਨ ਸਾਨੂੰ ਦੇਖਣਾ ਚਾਹੁੰਦਾ ਹੈ, ਨਾਸ਼ ਕਰਨਾ ਚਾਹੁੰਦਾ ਹੈ, ਬੰਦਗੀ ਚ ਰੁਕਾਵਟ ਪਾਉਣੀ ਚਾਹੁੰਦਾ ਹੈ। ਸਵਰਗ ਵਿੱਚ ਜਾਣ ਤੋਂ ਉਹ ਸਾਡੇ ਲਈ ਕੋਈ ਵੀ ਚਾਲ ਚੱਲ ਸਕਦਾ ਹੈ, ਪਰ ਅਸੀਂ ਕੀ ਕਰਨਾ? ਉਹਦੀਆਂ ਚਾਲਾਂ ਤੋਂ ਅਣਜਾਣ ਨਹੀਂ ਰਹਿਣਾ। ਉਹਦੀਆਂ ਚਾਲਾਂ ਨੂੰ ਯਿਸੂ ਦੇ ਨਾਮ ਦੇ ਵਿੱਚ ਕੈਂਸਲ ਕਰਨਾ ਹੈ, ਫੇਲ ਕਰਨਾ ਹੈ। ਬੋਲੋ ਹਾਲੇਲੂਇਆ। ਪੜਾਂਗੇ ਇਬਰਾਨੀਆਂ ਚਾਰ ਅਧਿਆਏ, ਉਹਦੀ ਸੱਤ ਹੈ ਪੰਜਾਬੀ ਚ। ਹਾਂ, ਸੱਤ ਤੋਂ ਲੈ ਕੇ ਨੌਂ ਤੱਕ ਪੜ੍ਹੀਏ ਬੇਟਾ।
ਤਾਂ ਉਹ ਫਿਰ ਐਨੇ ਚਿਰ ਮਗਰੋਂ ਦਾਊਦ ਦੀ ਜ਼ਬਾਨੀ ਕਿਸੇ ਇੱਕ ਦਿਨ
ਬੇਟਾ, ਇਬਰਾਨੀਆਂ ਦਾ ਖੱਤ ਪੰਜ ਅਧਿਆਏ, ਸੌਰੀ, ਉਹਦੀ ਸੱਤ ਹੈ, ਸੌਰੀ, ਇਬਰਾਨੀਆਂ ਦਾ ਖੱਤ ਪੰਜ ਅਧਿਆਏ, ਉਹਦੀ ਸੱਤ ਹੈ।
ਉਹਨੇ ਉੱਨੀ ਪੜ੍ਹਾਂਗੇ।
ਹਾਂ, ਬੋਲੋ।
ਉਹਨੇ ਉਨੀ ਦਿਨੀ ਜਦੋਂ ਦੇਹ ਧਾਰੀ ਹੋਈ ਸੀ, ਬਹੁਤ ਢਾਹਾਂ ਮਾਰ ਮਾਰ ਕੇ ਅਤੇ ਅੰਝੂ ਕੇਰ ਕੇਰ ਕੇ ਉਸ ਦੇ ਅੱਗੇ, ਜਿਹੜਾ ਉਹਨੂੰ ਮੌਤ ਤੋਂ ਬਚਾ ਸਕਦਾ ਸੀ, ਬੇਨਤੀਆਂ ਅਤੇ ਮਿੰਨਤਾਂ ਕੀਤੀਆਂ ਅਤੇ ਪਰਮੇਸ਼ਰ ਦਾ ਭੈ ਰੱਖਣ ਦੇ ਕਾਰਨ ਉਹਦੀ ਸੁਣੀ ਗਈ।
ਆਮੀਨ। ਇਹ ਕੌਣ ਹੈ? ਕਿਹਦੇ ਬਾਰੇ ਲਿਖਿਆ ਜਾ ਰਿਹਾ? ਸੁਣੀਏ ਧਿਆਨ ਨਾਲ। ਓਨੀ ਦਿਨੀ ਜਦੋਂ ਉਹ ਉਹਨੇ ਦੇਹ ਧਾਰੀ ਹੋਈ ਸੀ। ਦੇਹ ਕਿਹਨੇ ਧਾਰੀ ਹੋਈ ਸੀ? ਪਰਮੇਸ਼ਰ ਪਿਤਾ ਖੁਦ ਯਿਸੂ ਮਸੀਹ ਬਣ ਕੇ ਆਇਆ ਨਾ, ਮਨੁੱਖ ਬਣ ਕੇ। ਤੇ ਮਨੁੱਖ ਬਣਨ ਦੇ ਨਾਤੇ ਉਹਨੂੰ ਵੀ ਬੜੇ ਦੁੱਖ ਵੇਖਣੇ ਪਏ, ਬੜਾ ਦੁੱਖ ਝੱਲਣਾ ਪਿਆ। ਹਾਲੇਲੂਇਆ। ਕਹਿੰਦਾ ਉਹਨੇ ਉਹਨੀ ਦਿਨੀ ਜਦੋਂ ਦੇਹ ਧਾਰੀ ਹੋਈ ਸੀ, ਬਹੁਤ ਧਾਹਾਂ ਮਾਰ ਮਾਰ ਕੇ ਅਤੇ ਅੰਝੂ ਕੇਰ ਕੇਰ ਕੇ ਉਸ ਦੇ ਅੱਗੇ, ਜਿਹੜਾ ਉਹਨੂੰ ਮੌਤ ਤੋਂ ਬਚਾ ਸਕਦਾ ਸੀ, ਬੇਨਤੀਆਂ ਅਤੇ ਮਿੰਨਤਾਂ ਕੀਤੀਆਂ। ਹਾਲੇਲੂਇਆ। ਕੀ ਮਾਰ ਮਾਰ ਕੇ? ਧਾਹਾਂ ਮਾਰ ਮਾਰ ਕੇ ਯਿਸੂ ਮਸੀਹ ਪ੍ਰਭੂ ਦੇ ਅੱਗੇ, ਪਰਮੇਸ਼ਰ ਅੱਗੇ ਕੀ ਕਰਦਾ ਹੁੰਦਾ ਸੀ? ਬੋਲੋ, ਉੱਚੀ ਬੋਲੋ ਨਾ। ਕੀ ਕਰਦਾ ਸੀ? ਰੋ ਰੋ ਕੇ ਪ੍ਰਾਰਥਨਾਵਾਂ ਕਰਦਾ ਹੁੰਦਾ ਸੀ ਪਰਮੇਸ਼ਰ ਦੇ ਅੱਗੇ।